ਸੂਬੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਏ ਹਨ। ਜੇਕਰ ਬਲਾਕ ਸੰਮਤੀ ਜ਼ੋਨ ਬਲਾਕ ਰੁੜਕਾਂ ਕਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ 15 ਬਲਾਕ ਸੰਮਤੀ ਦੀਆਂ ਸੀਟਾਂ ਵਿੱਚ ਮੁਕਾਬਲੇ ਹੋਏ ਹਨ। ਇਸ ਤਰੀਕੇ ਨਾਲ ਬਲਾਕ ਰੁੜਕਾਂ ਕਲਾਂ ਵਿੱਚ 15 ਵਿੱਚੋਂ 4 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜੇਤੂ ਰਹੇ ਹਨ, ਜਦਕਿ 4 ਸੀਟਾਂ ਤੇ ਆਜ਼ਾਦ ਉਮੀਦਵਾਰਾਂ ਨੇ ਵੱਖ-ਵੱਖ ਪਾਰਟੀਆਂ ਨੂੰ ਪਛਾੜ ਕੇ ਜਿੱਤ ਹਾਸਲ ਕੀਤੀ ਹੈ। ਇੱਥੇ ਦੱਸ ਦਈਏ ਕਿ ਇਹਨਾਂ ਚੋਣਾਂ 'ਚ 3 ਸੀਟਾਂ ਤੇ ਆਮ ਆਦਮੀ ਪਾਰਟੀ ਅਤੇ 2 ਸੀਟਾਂ ਬਹੁਜਨ ਸਮਾਜ ਪਾਰਟੀ ਅਤੇ 2 ਸੀਟਾਂ ਕਾਂਗਰਸ ਪਾਰਟੀ ਦੀ ਝੋਲੀ ਆਈਆਂ ਹਨ। ਇਸ ਮੌਕੇ ਜੇਤੂ ਉਮੀਦਵਾਰਾਂ ਦੇ ਸਮਰਥਕਾਂ ਨੇ ਫੁੱਲਾਂ ਦੇ ਹਾਰ ਪਾ ਕੇ ਜਿੱਥੇ ਆਪਣੇ ਆਪਣੇ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੱਤੀਆਂ, ਉੱਥੇ ਹੀ ਜੇਤੂ ਉਮੀਦਵਾਰਾਂ ਅਤੇ ਪਾਰਟੀ ਵਰਕਰਾਂ ਨੇ ਕਿਹਾ ਕਿ 2027 ਵਿੱਚ ਵਿਧਾਨ ਸਭਾ ਚੋਣਾਂ 'ਚ ਬਦਲਾਵ ਜ਼ਰੂਰ ਕਰਾਂਗੇ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਵਾਂਗੇ। ਇਸ ਦੌਰਾਨ ਜੇਤੂ ਉਮੀਦਵਾਰਾਂ ਨੂੰ ਰਿਟਰਨਿੰਗ ਅਧਿਕਾਰੀ ਰਣਵੀਰ ਸਿੰਘ ਨੇ ਸਰਟੀਫਿਕੇਟ ਵੀ ਭੇਟ ਕੀਤੇ ਅਤੇ ਕਿਹਾ ਕਿ ਇਸ ਵਾਰ ਇਹ ਚੋਣਾਂ ਬਹੁਤ ਹੀ ਪਾਰਦਰਸ਼ੀ ਤਰੀਕੇ ਨਾਲ ਹੋਈਆਂ ਹਨ ਅਤੇ ਪ੍ਰਸ਼ਾਸਨ ਦਾ ਵੀ ਭਰਪੂਰ ਸਹਿਯੋਗ ਰਿਹਾ ਹੈ। ਗੁਰਾਇਆਂ ਤੋਂ Navrang TV ਲਈ ਮੁਨੀਸ਼ ਕੌਸ਼ਲ ਦੀ ਰਿਪੋਰਟ।
ਸਾਡਾ ਬਲਾਕ ਸੰਮਤੀ ਜ਼ੋਨ ਮਹਿਸਮਪੁਰ ਪੈਂਦਾ ਸੀ, 5 ਨੰਬਰ ਜ਼ੋਨ, ਤੇ ਇਹ ਕੁੜੀ ਅਮਨਦੀਪ ਕੌਰ ਕੈਂਡੀਡੇਟ ਸੀ। ਸਾਡੇ ਸੰਮਤੀ ਦੇ ਵਿੱਚ ਚਾਰ ਪਿੰਡ ਪੈਂਦੇ ਸੀ, ਰੂਪੋਵਾਲ, ਮਹਿਸਮਪੁਰ, ਢੀਂਡਸੇ ਤੇ ਬੀੜ ਬੰਸੀਆਂ, ਜਿਨ੍ਹਾਂ ਵਿੱਚੋਂ ਇਹ ਲੜਕੀ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਸੀ ਅਮਨਦੀਪ ਕੌਰ। ਇਹਨੇ 92 ਵੋਟ ਦੇ ਨਾਲ ਆਪਣੀ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਵੋਟਰਾਂ ਦਾ ਔਰ ਸਪੋਰਟਰਾਂ ਦਾ, ਮੈਂ ਆਪਣੇ ਵੱਲੋਂ ਤੇ ਅਮਨਦੀਪ ਵੱਲੋਂ ਵੋਟਰਾਂ ਤੇ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਯੰਗ ਉਮਰ ਦੇ ਬੱਚਿਆਂ ਨੂੰ ਚੁਣ ਕੇ ਸਮਰਥਨ ਦੇ ਕੇ ਬਹੁਤ ਹੀ ਵਧੀਆ ਕਾਰਜ ਕੀਤਾ, ਕੰਮ ਕੀਤਾ ਹੈ, ਜੋ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਆਊਗੀ ਤਾਂ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਤੇਜ਼ੀ ਨਾਲ ਹੋਊਗੇ।
ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਖਹਿਰਾ ਸਾਹਿਬ ਨੇ, ਹਰਜਿੰਦਰ ਲਾਲੀ ਸਾਹਿਬ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ। ਪਿੰਡ ਸੌ ਪਿੰਡ ਫਿਰ ਕੇ ਸਾਡੇ ਨਾਲ ਉਹਨਾਂ ਨੇ ਪ੍ਰਚਾਰ ਕੀਤਾ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਤੋਂ 37 ਪਿੰਡਾਂ ਦੇ ਵਿੱਚੋਂ ਸਾਨੂੰ ਬਹੁਤ ਬਹੁਤ ਸਹਿਯੋਗਦਾਨ ਮਿਲਿਆ, ਜਿਹਨਾਂ ਤੋਂ ਅਸੀਂ 1100 ਵੋਟ ਤੋਂ ਵੱਧ ਤੋਂ ਵੱਧ ਲੀਡ ਲੈ ਕੇ ਗਏ ਹਾਂ। ਅਸੀਂ ਸਾਰੇ ਵੋਟਰਾਂ ਦਾ, ਸਾਰੇ ਪਿੰਡਾਂ ਦਾ, ਜਿੱਥੇ ਜਿੱਥੇ ਸਾਨੂੰ ਵੋਟ ਪਾਈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਵੀ ਇਹਨਾਂ ਦੇ ਨਾਲ ਨਾਲ ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਸਾਥ ਨਿਭਾਵਾਂਗੇ। ਜਿੱਥੇ ਵੀ ਸਾਨੂੰ ਕੋਈ ਬੁਲਾਉਣਗੇ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਅੱਜ ਸਾਡੇ ਲਈ ਬਹੁਤ ਹੀ ਨਗਲੇ ਖੁਸ਼ੀਆਂ ਭਰਿਆ ਦਿਹਾੜਾ ਆ, ਜੋ ਕਿ ਸਾਂਝ ਨੰਬਰ ਜ਼ੋਨ 1 ਤੋਂ ਬੜਾ ਪਿੰਡ ਦੀ ਬਲਾਕ ਸੰਮਤੀ, ਜੋ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਨਾਲ ਗੱਠਜੋੜ ਕਰਕੇ ਅਸੀਂ ਇੱਕ ਸਾਂਝਾ ਫਰੰਟ ਬਣਾ ਕੇ, ਭਾਜਪਾ ਦੇ ਨਾਲ ਵੀ ਸਾਂਝਾ ਫਰੰਟ ਬਣਾ ਕੇ ਅਸੀਂ ਇਹ ਇਲੈਕਸ਼ਨ ਲੜੀ ਸੀ, ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ, ਸਾਨੂੰ ਜਿੱਤ ਦੇ ਨਿਸ਼ਾਨ ਬਖਸ਼ਿਸ਼ ਕੀਤੇ। ਮੈਂ ਆਪਣੇ ਵੱਲੋਂ ਔਰ ਲੰਬੜਦਾਰ ਜੀ ਜੋਗਿੰਦਰ ਸਿੰਘ ਵੱਲੋਂ, ਸਾਡੇ ਕੈਂਡੀਡੇਟ ਬੀਬੀ ਬਲਜੀਤ ਕੌਰ ਜੀ ਵੱਲੋਂ ਅਸੀਂ ਸਾਰੀ ਸੰਗਤ ਦਾ, ਨਗਰ ਨਿਵਾਸੀਆਂ ਦਾ, ਮਸੰਦਪੁਰ ਦੀ ਸੰਗਤ ਦਾ, ਕਮਾਲਪੁਰ ਦੀ ਸੰਗਤ ਦਾ, ਕਲੋਨੀਆਂ ਦੀ ਸੰਗਤ ਦਾ, ਸਾਰਿਆਂ ਦਾ ਹੀ ਅਸੀਂ ਤਹਿ ਦਿਲੋਂ ਲੰਬੜਦਾਰ ਜੀ ਵੱਲੋਂ ਤਾਂ ਦਾਸ ਵੱਲੋਂ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਏਡਾ ਵੱਡਾ ਮਾਣ ਬਖਸ਼ਿਆ ਔਰ ਵੋਟਾਂ ਪਾ ਕੇ ਸਾਨੂੰ ਕਾਮਯਾਬ ਕੀਤਾ।